ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਰਚਨਾ ਸਿੱਖਾਂ ਦੀ ਅਗਲੀ ਦੁਸ਼ਮਣ, ਰਾਸ਼ਟਰੀ ਸਿੱਖ ਸੰਗਤ, ਅੰਕ ਚੁਤਾਲੀ, ਭਾਗ ਦੂਜਾ। ਆਓ ਅਸੀਂ ਆਪਣੇ ਆਤਮ ਵਿਸ਼ਵਾਸ ਨੂੰ ਜਗਾਈਏ। ਜਿਹੜਾ ਕੰਮ ਸਾਡੇ ਵੱਡੇ ਵਡੇਰੇ ਕਰ ਚੁੱਕੇ ਹਨ, ਅਸੀਂ ਉਹਨਾਂ ਦੇ ਸਪੂਤ ਕਿਉਂ ਨਹੀਂ ਕਰ ਸਕਦੇ? ਪ੍ਰਾਚੀਨ ਹਿੰਦੂਆਂ ਬਾਰੇ ਹੋਰ ਗੱਪਾਂ ਵੀ ਵੇਖੋ। ਨੰਬਰ ਇੱਕ, ਹਿੰਦੂਆਂ ਨੇ ਗਿਣਤੀ ਅਤੇ ਹਿੰਦਸਿਆਂ ਦੀ ਖੋਜ ਕੀਤੀ। ਦਸ਼ਮਲਵ ਪ੍ਰਣਾਲੀ ਵੀ ਦੁਨੀਆ ਨੂੰ ਭਾਰਤ ਦੀ ਹੀ ਦੇਣ ਹੈ। ਨੰਬਰ ਦੋ, ਸਾਰੀਆਂ ਯੂਰਪੀ ਭਾਸ਼ਾਵਾਂ ਦੀ ਮਾਂ ਸੰਸਕ੍ਰਿਤ ਭਾਸ਼ਾ ਹੈ। ਕੰਪਿਊਟਰ ਪ੍ਰੋਗਰਾਮਿੰਗ ਵਾਸਤੇ ਸੰਸਕ੍ਰਿਤ ਸਭ ਤੋਂ ਢੁਕਵੀਂ ਭਾਸ਼ਾ ਹੈ। ਨੰਬਰ ਤਿੰਨ, ਆਯੁਰਵੇਦ ਹੀ ਇਲਾਜ ਦਾ ਸਭ ਤੋਂ ਪ੍ਰਾਚੀਨ ਤਰੀਕਾ ਹੈ। ਨੰਬਰ ਚਾਰ, ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਸਤਾਰ੍ਹਵੀਂ ਸਦੀ ਵਿੱਚ ਭਾਰਤ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਸੀ। ਨੰਬਰ ਪੰਜ, ਜਹਾਜ਼ਰਾਨੀ ਤਕਰੀਬਨ ਛੇ ਹਜ਼ਾਰ ਸਾਲ ਪਹਿਲਾਂ ਸਿੰਧੂ ਨਦੀ ਤੋਂ ਸ਼ੁਰੂ ਹੋਈ। ਅਸਲ ਵਿੱਚ ਅੰਗਰੇਜ਼ੀ ਸ਼ਬਦ ਨੈਵੀਗੇਸ਼ਨ ਸੰਸਕ੍ਰਿਤ ਸ਼ਬਦ ਨਵਗਤੀ ਤੋਂ ਬਣਿਆ ਹੈ। ਇਸੇ ਤਰ੍ਹਾਂ ਅੰਗਰੇਜ਼ੀ ਸ਼ਬਦ ਨੇਵੀ ਯਾਨੀ ਸਮੁੰਦਰੀ ਫੌਜ ਵੀ ਸੰਸਕ੍ਰਿਤ ਦੇ ਨੌ ਧਾਤੂ ਤੋਂ ਹੀ ਵਿਕਸਿਤ ਹੋਇਆ ਹੈ। ਨੰਬਰ ਛੇ, ਭਾਸਕਰਾਚਾਰੀਆ ਨੇ ਖਗੋਲ ਸ਼ਾਸਤਰੀ ਸਮਾਟ ਤੋਂ ਸੈਂਕੜੇ ਸਾਲ ਪਹਿਲਾਂ ਪ੍ਰਿਥਵੀ ਦੀ ਸੂਰਜ ਦੁਆਲੇ ਪਰਤੱਖਣਾ ਦਾ ਸਮਾਂ ਮਿਣਿਆ ਸੀ। ਪੰਜਵੀਂ ਸਦੀ ਵਿੱਚ ਇਹ ਸਮਾਂ ਤਿੰਨ ਸੌ ਪੈਂਹਠ ਦਸ਼ਮਲਵ ਦੋ ਪੰਜ ਅੱਠ ਸੱਤ ਪੰਜ ਛੇ ਚਾਰ ਅੱਠ ਚਾਰ ਤਿੰਨ ਮਿੱਥਿਆ ਗਿਆ ਸੀ। ਨੰਬਰ ਸੱਤ, ਪਾਈ ਦਾ ਮੁੱਲ ਸਭ ਤੋਂ ਪਹਿਲਾਂ ਬੋਧਾਯਾਨ ਨੇ ਲੱਭਿਆ, ਜਿਸ ਨੂੰ ਅਸੀਂ ਰੇਖਾ ਗਣਿਤ ਵਿੱਚ ਫੀਸਾਗੋਰਸ ਦਾ ਸਿਧਾਂਤ ਕਰਕੇ ਜਾਣਦੇ ਹਾਂ। ਨੰਬਰ ਅੱਠ, ਬੀਜ ਗਣਿਤ ਤੇ ਕੋਣਮਿਤੀ ਕੈਲਕੂਲਸ ਵੀ ਭਾਰਤ ਦੀ ਹੀ ਦੇਣ ਹੈ। ਨੰਬਰ ਨੌ, ਅਠਾਰਾਂ ਸੌ ਛਿਆਨਵੇਂ ਤੱਕ ਭਾਰਤ ਹੀ ਹੀਰਿਆਂ ਦਾ ਇੱਕੋ ਇੱਕ ਸਰੋਤ ਸੀ। ਨੰਬਰ ਦਸ, ਬੇਤਾਰ ਸੰਚਾਰ ਪ੍ਰਣਾਲੀ ਯਾਨੀ ਵਾਇਰਲੈਸ ਦੀ ਖੋਜ ਮਾਰਕੋਨੀ ਨੇ ਨਹੀਂ ਸਗੋਂ ਜਗਦੀਸ਼ ਚੰਦਰ ਬਸੂ ਨੇ ਕੀਤੀ। ਨੰਬਰ ਗਿਆਰਾਂ, ਸਿੰਚਾਈ ਵਾਸਤੇ ਪਾਣੀ ਇਕੱਠਾ ਕਰਨਾ ਤੇ ਬੰਨ ਡੈਮ ਨਿਰਮਾਣ ਦਾ ਆਰੰਭ ਵੀ ਦੁਨੀਆ ਵਿੱਚ ਭਾਰਤ ਦੇ ਪ੍ਰਾਂਤ ਸੌਰਾਸ਼ਟਰ ਯਾਨੀ ਗੁਜਰਾਤ ਵਿੱਚ ਹੋਇਆ। ਨੰਬਰ ਬਾਰਾਂ, ਸ਼ਤਰੰਜ ਯਾਨੀ ਚੈਸ ਦੀ ਕਾਢ ਵੀ ਭਾਰਤੀਆਂ ਦੁਆਰਾ ਹੀ ਹੋਈ ਹੈ। ਤੇ ਨੰਬਰ ਤੇਰਾਂ, ਚੀਰ-ਫਾੜ ਰਾਹੀਂ ਇਲਾਜ ਯਾਨੀ ਸਰਜਰੀ ਦੇ ਮੋਢੀ ਵੀ ਭਾਰਤੀ ਮਹਾਰਿਸ਼ੀ ਸੁਸ਼ਰਤ ਸਨ। ਇਤਿਹਾਸ ਵਿਗਾੜਨ ਦੀ ਇੱਕ ਹੋਰ ਘਟਨਾ ਵੇਖੋ। ਮੈਕਾਲਫ ਇੱਕ ਅੰਗਰੇਜ਼ ਅਫਸਰ ਤੇ ਇਤਿਹਾਸਕਾਰ ਸੀ। ਸਿੱਖਾਂ ਤੋਂ ਪ੍ਰਭਾਵਿਤ ਹੋ ਕੇ ਉਸਨੇ ਅੰਮ੍ਰਿਤ ਛਕ ਲਿਆ। ਲੰਡਨ ਵਾਪਸ ਜਾ ਕੇ ਉਸ ਦੀ ਮੌਤ ਹੋ ਗਈ। ਅਮਰੀਕਾ ਵਿੱਚ ਮੈਨੂੰ ਇੱਕ ਇੰਗਲੈਂਡ ਵਿੱਚ ਰਹਿਣ ਵਾਲਾ ਸਿੱਖ ਮਿਲਿਆ, ਜਿਸ ਨੇ ਦੱਸਿਆ ਕਿ ਮੈਕਾਲਫ ਦੀ ਕਬਰ ਉਸਨੇ ਆਪ ਵੇਖੀ ਹੈ, ਜਿਸ ਤੇ ਉਕਰਿਆ ਹੋਇਆ ਹੈ ਮੈਕਾਲਫ ਸਿੰਘ। ਮੈਂ ਉਸ ਨੂੰ ਪੁੱਛਿਆ ਕਿ ਉਸ ਦੀ ਕਬਰ ਕਿਉਂ ਬਣਾਈ ਗਈ, ਸੰਸਕਾਰ ਕਿਉਂ ਨਾ ਕੀਤਾ ਗਿਆ।
ਤਾਂ ਉਸ ਸਿੰਘ ਨੇ ਕਿਹਾ, ਆਪਣੇ ਪਰਿਵਾਰ ਵਿੱਚੋਂ ਸਿਰਫ ਇਕੱਲਾ ਮੈਕੌਲਫ ਹੀ ਸਿੰਘ ਸਜਿਆ ਸੀ, ਉਸ ਦੇ ਪਰਿਵਾਰ ਦੇ ਹੋਰ ਕਿਸੇ ਵੀ ਅੰਗਰੇਜ਼ ਨੂੰ ਸਿੱਖ ਸੰਸਕਾਰਾਂ ਦਾ ਕੋਈ ਪਤਾ ਨਹੀਂ ਸੀ। ਵੈਸੇ ਵੀ ਇੰਗਲੈਂਡ ਤੇ ਹੋਰ ਯੂਰਪੀਅਨ ਦੇਸ਼ਾਂ ਦੇ ਲੋਕ ਭਾਰਤ ਵਾਂਗ ਖੁੱਲ੍ਹੇਆਮ ਮੁਰਦਾ ਨਹੀਂ ਸਾੜ ਸਕਦੇ, ਕਿਉਂਕਿ ਉਹ ਸਮਝਦੇ ਹਨ ਕਿ ਇਸ ਤਰ੍ਹਾਂ ਹਵਾ ਵਿੱਚ ਮਲੀਨਤਾ ਫੈਲਦੀ ਹੈ ਤੇ ਮੁਰਦੇ ਵਿੱਚੋਂ ਨਿਕਲਣ ਵਾਲੀਆਂ ਗੈਸਾਂ ਜਿਉਂਦੇ ਮਨੁੱਖਾਂ ਨੂੰ ਨੁਕਸਾਨ ਪਹੁੰਚਾ ਸਕਦੀਆਂ ਹਨ। ਹੁਣ ਬਿਜਲੀ ਨਾਲ ਸੰਸਕਾਰ ਹੋਣ ਲੱਗ ਪਏ ਹਨ। ਉਦੋਂ ਇੰਗਲੈਂਡ ਵਿੱਚ ਬਹੁਤੇ ਸਿੱਖ ਨਹੀਂ ਸਨ ਰਹਿੰਦੇ ਜਿਹੜੇ ਉਸ ਦੇ ਪਰਿਵਾਰ ਨੂੰ ਅੰਤਿਮ ਸੰਸਕਾਰਾਂ ਬਾਰੇ ਜਾਣਕਾਰੀ ਦਿੰਦੇ। ਨਾਲੇ ਮੈਕਾਲਫ ਦਾ ਪਰਿਵਾਰ ਲੰਡਨ ਸ਼ਹਿਰ ਦੇ ਬਾਹਰ-ਬਾਹਰ ਰਹਿੰਦਾ ਸੀ ਤੇ ਉਹਨਾਂ ਦੀ ਕਬਰ ਉਹਨਾਂ ਦੀ ਖਾਨਦਾਨੀ ਸ਼ਮਸ਼ਾਨ ਭੂਮੀ ਵਿੱਚ ਹੈ, ਜਿੱਥੇ ਹੋਰ ਕੋਈ ਨਹੀਂ ਜਾ ਸਕਦਾ। ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਵਾਪਸ ਇੰਗਲੈਂਡ ਜਾਣ ਤੇ ਮੈਕਾਲਫ ਸਾਹਿਬ ਦੀ ਕਬਰ ਦੀ ਫੋਟੋ ਮੈਨੂੰ ਭੇਜਣਗੇ, ਪਰ ਹਿੰਦੂ ਉਸ ਬਾਰੇ ਕੀ ਲਿਖਦੇ ਹਨ ਜ਼ਰਾ ਵੇਖੋ। ਪਰੰਤੂ ਹੈਰਾਨੀ ਉਸ ਸਮੇਂ ਹੋਈ ਜਦੋਂ ਮੈਕਾਲਫ ਭਾਰਤ ਤੋਂ ਲੰਡਨ ਪਰਤਦੇ ਸਮੇਂ ਦੁਬਾਰਾ ਈਸਾਈ ਬਣ ਗਿਆ। ਉਸਨੇ ਜਹਾਜ਼ ਵੇਚੀ, ਨਾਈ ਮੰਗਵਾ ਕੇ ਆਪਣੇ ਵਾਲ ਕਟਵਾ ਦਿੱਤੇ। ਉਹ ਲੰਡਨ ਦੇ ਰਸਤੇ ਵਿੱਚ ਦੁਬਾਰਾ ਈਸਾਈ ਬਣ ਗਿਆ। ਅੱਜ ਵੀ ਈਸਾਈ ਦੇ ਨਾਂ ਤੇ ਉਸ ਦੀ ਕਬਰ ਬਣੀ ਹੋਈ ਹੈ। ਹੈ ਕਿ ਨਹੀਂ ਇਤਿਹਾਸ ਨੂੰ ਪੁੱਠਾ ਗੇੜਾ? ਕਾਇਆ ਕਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ, ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਨਾਇਸੀ ਸੱਚ ਕੀ ਬੇਲਾ। ਦਾ ਅਰਥ ਹਿੰਦੂ ਇਹ ਕੱਢ ਕੇ ਸਿੱਖਾਂ ਨੂੰ ਗੁੰਮਰਾਹ ਕਰ ਰਹੇ ਹਨ ਤੇ ਬਾਣੀ ਦੇ ਅਰਥਾਂ ਨੂੰ ਵੀ ਤੋੜ ਮਰੋੜ ਰਹੇ ਹਨ ਕਿ ਹਿੰਦੁਸਤਾਨ ਸੰਭਲੇਗਾ ਤੇ ਉਸ ਦਾ ਬੋਲਬਾਲਾ ਹੋਵੇਗਾ। ਅਸਲ ਸ਼ਬਦ ਇਸ ਤਰ੍ਹਾਂ ਹੈ: ਸੱਚਾ ਜੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗਾ ਮਸੋਲਾ, ਕਾਇਆ ਕਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਇਸ ਦੇ ਸਹੀ ਅਰਥ ਇਸ ਤਰ੍ਹਾਂ ਹਨ: ਪ੍ਰਭੂ ਦੇ ਅਟਲ ਨਿਯਮਾਂ ਅਨੁਸਾਰ ਹੀ ਇਸ ਵੇਲੇ ਸੈਦਪੁਰ ਵਿੱਚ ਹਰ ਪਾਸੇ ਮਨੁੱਖ ਸਰੀਰ ਰੂਪੀ ਕੱਪੜਾ ਟੋਟੇ-ਟੋਟੇ ਹੋ ਰਿਹਾ ਹੈ। ਇਸ ਘਟਨਾ ਨੂੰ ਹਿੰਦੁਸਤਾਨ ਭੁਲਾ ਨਹੀਂ ਸਕੇਗਾ। ਹਿੰਦੁਸਤਾਨ ਸਮਾਲਸੀ ਬੋਲਾਂ ਦੇ ਅਰਥ ਹਿੰਦੁਸਤਾਨ ਬਾਬਰ ਦੇ ਜ਼ੁਲਮ ਯਾਦ ਰੱਖੇਗਾ, ਨਾ ਕਿ ਹਿੰਦੁਸਤਾਨ ਸੰਭਲੇਗਾ ਤੇ ਇਸ ਦਾ ਬੋਲਬਾਲਾ ਹੋਵੇਗਾ। ਬਾਣੀ ਦੇ ਅਰਥਾਂ ਨੂੰ ਤੋੜਨ ਮਰੋੜਨ ਤੋਂ ਇਲਾਵਾ ਇਹਨਾਂ ਨੇ ਐਸੇ ਐਸੇ ਕੈਲੰਡਰ ਛਾਪੇ ਹਨ ਜਿਨ੍ਹਾਂ ਨੂੰ ਵੇਖ ਕੇ ਸਿੱਖਾਂ ਨੂੰ ਸੱਤੀ ਕੱਪੜੀ ਅੱਗ ਲੱਗਣੀ ਸੁਭਾਵਿਕ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਚਿੱਤਰ ਛਾਪ ਕੇ ਉਸ ਉੱਤੇ ਕ੍ਰਿਸ਼ਨ ਦੀਆਂ ਹਥੇਲੀਆਂ ਵਿੱਚੋਂ ਨਿਕਲਦਾ ਚਾਨਣ ਪਾਇਆ ਗਿਆ ਹੈ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਹੋਂਦ ਕ੍ਰਿਸ਼ਨ ਦੀ ਕਿਰਪਾ ਕਰਕੇ ਹੈ, ਨਹੀਂ ਤਾਂ ਉਹ ਕੋਈ ਚੀਜ਼ ਹੀ ਨਹੀਂ ਹਨ। ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਜੀ ਉੱਤੇ ਲਵ ਅਤੇ ਕੁਸ਼ ਵੱਲੋਂ ਅਸ਼ੀਰਵਾਦ ਦੇ ਤੌਰ ਤੇ ਅਧਿਆਤਮਕ ਚਾਨਣਾ ਹਥੇਲੀਆਂ ਵਿੱਚੋਂ ਨਿਕਲਦਾ ਪਾਇਆ ਗਿਆ ਹੈ। ਇਹ ਸਾਰਾ ਦਸਮ ਗ੍ਰੰਥ ਦੀਆਂ ਊਟ ਪਟਾਂਗ ਕਹਾਣੀਆਂ ਤੇ ਆਧਾਰਿਤ ਹੈ। ਸਿੱਖਾਂ ਨੂੰ ਚਾਹੀਦਾ ਸੀ ਕਿ ਵਿਦਵਾਨਾਂ ਦੀ ਇੱਕ ਕਮੇਟੀ ਬਣਾ ਕੇ ਫੌਰਨ ਇਸ ਤਰ੍ਹਾਂ ਦੇ ਮਿਲਾਵਟੀ ਸਾਹਿਤ ਨੂੰ ਗੁਰੂ ਜੀ ਦੀ ਅਸਲ ਬਾਣੀ ਤੋਂ ਅੱਡ ਕਰ ਦਿੰਦੇ, ਤਾਂ ਕਿ ਇਸ ਦਾ ਲਾਭ ਲੈਣ ਦੀ ਕੋਈ ਜ਼ਰੂਰਤ ਨਾ ਕਰਦਾ। ਪਰ ਹੁਣ ਵੇਲਾ ਲੰਘ ਚੁੱਕਾ ਹੈ। ਹੋਰ ਤਾਂ ਹੋਰ ਬਾਣੀ ਦੇ ਆਧਾਰ ਤੇ ਕਈ ਕਵਿਤਾਵਾਂ ਲਿਖ ਲਈਆਂ ਗਈਆਂ ਹਨ, ਜਿਵੇਂ ਅਸਲ ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਚੌਦਾਂ ਸੌ ਬਾਰਾਂ ਤੇ।
ਨਕਲ। ਪ੍ਰੇਮ ਖੇਲਣ ਦਾ ਜੇ ਹੈ ਚਾਓ, ਗੋਬਿੰਦ ਦੀ ਗਲੀ ਆ ਜਾਓ, ਸਿਰ ਰੱਖ ਕੇ ਤਲੀਆਂ ਤੇ ਆਪਣਾ ਜਿੱਤਣ ਦਾ ਨਿਸ਼ਚਾ ਕਰੀਏ, ਕੰਡਿਆਂ ਤੇ ਚੱਲ ਸੀ ਨਾ ਕਰਨਾ, ਇਹ ਹਿੰਦੂ ਦੀ ਸ਼ਾਨ ਹੈ, ਧਰਮ ਫੈਲੇਗਾ, ਦੇਸ਼ ਜਾਗੇਗਾ। ਇੱਕ ਕੱਟੜ ਹਿੰਦੂ ਜਮਾਤ ਰਾਸ਼ਟਰੀ ਸਿੱਖ ਸੰਗਤ ਕਹਿੰਦੀ ਹੈ, ਵੇਦ ਸ਼ਾਸਤਰਾਂ, ਪੁਰਾਣ, ਗੀਤਾ, ਰਮਾਇਣ ਦਾ ਸਾਰ ਅੰਮ੍ਰਿਤ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਇਸ ਲਈ ਇਹ ਗ੍ਰੰਥ ਰਾਸ਼ਟਰੀ ਗ੍ਰੰਥ ਹੈ। ਇਹਨਾਂ ਨੂੰ ਕੋਈ ਪੁੱਛੇ ਕਿ ਕੀ ਇਹ ਸਿੱਖ ਸਤਿਗੁਰਾਂ ਵੱਲੋਂ ਲਿਖਿਆ ਗ੍ਰੰਥ ਕਿਸੇ ਦੇ ਪਿਓ ਦਾ ਹੈ? ਜਿਹੜੇ ਲੋਕ ਇਸ ਰਾਸ਼ਟਰ ਤੋਂ ਬਾਹਰ ਵਾਲੇ ਹੋਰ ਰਾਸ਼ਟਰਾਂ ਵਿੱਚ ਰਹਿੰਦੇ ਹਨ, ਉਹਨਾਂ ਦਾ ਨਹੀਂ? ਇਹ ਜਾਣਬੁੱਝ ਕੇ ਸਿੱਖਾਂ ਨੂੰ ਚਿੜਾਉਣ ਵਾਲੀਆਂ ਗੱਲਾਂ ਹਨ, ਜਿਨ੍ਹਾਂ ਤੋਂ ਇਹਨਾਂ ਨਕਲੀ ਸਿੱਖਾਂ ਨੂੰ ਬਾਜ਼ ਆਉਣਾ ਚਾਹੀਦਾ ਹੈ। ਇਹ ਕਹਿੰਦੇ ਹਨ, ਨੰਬਰ ਇੱਕ, ਸਿੱਖ ਹਿੰਦੂਆਂ ਦਾ ਹੀ ਅੰਗ ਹਨ, ਕੇਸਾਧਾਰੀ ਤੇ ਸਹਿਜਧਾਰੀ ਸਿੱਖ ਇੱਕ ਹੀ ਹਨ। ਨੰਬਰ ਦੋ, ਸਿੱਖ ਹਿੰਦੂਆਂ ਨੂੰ ਬਚਾਉਣ ਵਾਸਤੇ ਇੱਕ ਫੌਜੀ ਦਸਤਾ ਤਿਆਰ ਕੀਤਾ ਗਿਆ ਸੀ। ਨੰਬਰ ਤਿੰਨ, ਸਿੱਖ ਗੁਰੂ ਸਾਹਿਬਾਨ ਹਿੰਦੁਸਤਾਨ ਦੇ ਰਾਸ਼ਟਰੀ ਆਗੂ ਹਨ। ਨੰਬਰ ਚਾਰ, ਦਸਮ ਗ੍ਰੰਥ ਵਿੱਚ ਸਿੱਖਾਂ ਦੀ ਵੱਖਰੀ ਹੋਂਦ ਨਹੀਂ ਮੰਨੀ ਗਈ। ਨੰਬਰ ਪੰਜ, ਜਿਹੜੇ ਸਿੱਖ ਸਿੱਖਾਂ ਨੂੰ ਵੱਖਰੀ ਕੌਮ ਦੱਸਦੇ ਹਨ, ਉਹ ਵੱਖਵਾਦੀ ਹਨ। ਨੰਬਰ ਛੇ, ਗੁਰਬਾਣੀ ਐਸੀ ਗਿਆਨ ਗੰਗਾ ਹੈ ਜੋ ਵੇਦਾਂ ਦੀ ਗੰਗੋਤਰੀ ਵਿੱਚੋਂ ਫੁੱਟਦੀ ਹੈ। ਤੇ ਨੰਬਰ ਸੱਤ, ਜਪਜੀ ਗੀਤਾ ਦਾ ਛੋਟਾ ਰੂਪ ਹੈ। ਪੁੰਨਿਆ, ਮੱਸਿਆ, ਹੋਲੀ, ਲੋਹੜੀ, ਰੱਖੜੀ ਵਗੈਰਾ ਤਿਉਹਾਰ ਸਿੱਖਾਂ ਲਈ ਬੇਮਾਨਾ ਹਨ, ਪਰ ਫਿਰ ਵੀ ਸਿੱਖ ਹਿੰਦੂਆਂ ਦੀ ਵੇਖਾ ਵੇਖੀ ਮਨਾਈ ਜਾਂਦੇ ਹਨ। ਸਿੱਖਾਂ ਲਈ ਕਿਤੇ ਵੀ ਗਾਂ ਦਾ ਮਾਸ ਖਾਣਾ ਮਨ੍ਹਾ ਨਹੀਂ। ਸਤਿਗੁਰਾਂ ਨੇ ਸਪਸ਼ਟ ਨਿਖੇੜਾ ਕਰ ਦਿੱਤਾ, ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਇ। ਇੱਕ ਉਸ ਮੁਸਲਮਾਨ ਲਈ ਤੇ ਦੂਜਾ ਉਸ ਹਿੰਦੂ ਲਈ ਵਰਤਿਆ ਗਿਆ, ਪਰ ਸਿੱਖਾਂ ਦਾ ਗਾਂ ਦਾ ਮਾਸ ਨਾ ਖਾਣਾ ਖਿੱਤੇ ਦੇ ਰਿਵਾਜਾਂ ਦੀ ਇੱਜ਼ਤ ਕਰਨ ਕਰਕੇ ਹੈ। ਨਹੀਂ ਤਾਂ ਮੈਂ ਅੱਧੀ ਦੁਨੀਆ ਵਿੱਚ ਘੁੰਮ ਕੇ ਵੇਖਿਆ, ਬਾਹਰਲੇ ਦੇਸ਼ਾਂ ਦੇ ਨੜਿਨਵੇਂ ਫੀਸਦ ਸਿੱਖ ਗਾਂ ਦਾ ਮਾਸ ਖਾਂਦੇ ਹਨ। ਕਿਸੇ ਨੇ ਪ੍ਰਿੰਸੀਪਲ ਸਤਬੀਰ ਸਿੰਘ ਨੂੰ ਸਵਾਲ ਕੀਤਾ ਕਿ ਸਿੱਖ ਗਾਂ ਦਾ ਮਾਸ ਕਿਉਂ ਨਹੀਂ ਛਕਦੇ? ਉਹਨਾਂ ਨੇ ਜਵਾਬ ਦਿੱਤਾ, ਸਿੱਖਾਂ ਨੂੰ ਗਾਂ ਦਾ ਮਾਸ ਖਾਣ ਦੀ ਕੋਈ ਮਨਾਹੀ ਨਹੀਂ, ਸਿਰਫ ਹਿੰਦੂ ਸਮਾਜ ਦੀ ਨੇੜਤਾ ਤੇ ਸਤਿਕਾਰ ਵਜੋਂ ਨਹੀਂ ਖਾਂਦੇ, ਨਹੀਂ ਤਾਂ ਹਰ ਜਾਨਵਰ ਝਟਕਾ ਕੇ ਖਾਧਾ ਜਾ ਸਕਦਾ ਹੈ, ਸਿਰਫ ਹਲਾਲੀ ਕਰਕੇ ਮਾਸ ਖਾਣਾ ਮਨ੍ਹਾ ਹੈ। ਰਾਸ਼ਟਰੀ ਸਿੱਖ ਸੰਗਤ ਜੋ ਸਿਰਫ ਸਿੱਖੀ ਨੂੰ ਹੜੱਪ ਕਰਨ ਲਈ ਬਣਾਈ ਗਈ ਸੰਸਥਾ ਹੈ, ਦਾ ਜਾਲ ਬਹੁਤ ਬਰੀਕ ਤੇ ਮਜ਼ਬੂਤ ਹੈ। ਆਮ ਨਜ਼ਰ ਨਾਲ ਇਹ ਜਾਲ ਨਹੀਂ ਦਿਸਦਾ। ਅਕਾਲ ਤਖਤ ਦਾ ਸਰਕਾਰੀ ਜਥੇਦਾਰ, ਜਿਹੜਾ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਤੋੜ ਕੇ ਬਣਾਇਆ ਗਿਆ ਸੀ, ਨੂੰ ਇਹ ਲੱਗਾ ਕਿ ਬੀਬੀ ਜਗੀਰ ਕੌਰ, ਜੋ ਉਸ ਵੇਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ, ਉਹਨਾਂ ਨੂੰ ਜਥੇਦਾਰੀ ਤੋਂ ਲਾਹ ਦੇਣਗੇ ਤਾਂ ਹਜ਼ੂਰ ਸਾਹਿਬ ਜਾ ਰਿਹਾ ਪੂਰਨ ਸਿੰਘ ਜਦੋਂ ਮੱਧ ਪ੍ਰਦੇਸ਼ ਦੇ ਗੂਨਾ ਕਸਬੇ ਵਿੱਚ ਪਹੁੰਚਿਆ ਤਾਂ ਉਸਨੇ ਉੱਥੋਂ ਇੱਕ ਪੀਸੀਓ ਤੋਂ ਫੈਕਸ ਭੇਜ ਕੇ ਬੀਬੀ ਜਗੀਰ ਕੌਰ ਨੂੰ ਪੰਥ ਵਿੱਚੋਂ ਛੇਕ ਦਿੱਤਾ। ਵੇਖਣ ਨੂੰ ਇਹ ਘਟਨਾ ਬਹੁਤ ਸਧਾਰਨ ਜਿਹੀ ਲੱਗਦੀ ਹੈ, ਪਰ ਜੋ ਸਕੀਮ ਇਸ ਦੇ ਪਿੱਛੇ ਸੀ ਉਹ ਬਹੁਤ ਹੀ ਖਤਰਨਾਕ ਸੀ। ਮੈਨੂੰ ਇੱਥੇ ਇਸ ਗੱਲ ਨਾਲ ਕੋਈ ਮਤਲਬ ਨਹੀਂ ਕਿ ਬੀਬੀ ਜਗੀਰ ਕੌਰ ਨੇ ਬਤੌਰ ਪ੍ਰਧਾਨ ਸ਼੍ਰੋਮਣੀ ਕਮੇਟੀ ਕੀ ਚੰਗਾ ਕੀਤਾ ਤੇ ਕੀ ਮਾੜਾ, ਪਰ ਇੱਕ ਗੱਲ ਤਾਂ ਕਹਿਣੀ ਹੀ ਪਏਗੀ ਕਿ ਉਸਨੇ ਸਿੱਖ ਕੈਲੰਡਰ ਲਾਗੂ ਕਰਨ ਦਾ ਜੋ ਉਪਰਾਲਾ ਕੀਤਾ, ਇਹ ਉਸ ਵੱਲੋਂ ਕੀਤਾ ਗਿਆ ਇੱਕ ਐਸਾ ਕੰਮ ਹੈ ਜਿਸ ਨੂੰ ਸਿੱਖ ਨਾਲੇ ਚੇਤਾ ਕਰਿਆ ਕਰਨਗੇ ਤੇ ਨਾਲੇ ਅੱਖਾਂ ਵਿੱਚ ਘਸੁੰਨ ਦੇ ਕੇ ਰੋਇਆ ਕਰਨਗੇ।
ਔਰਤ ਹੋ ਕੇ ਵੀ ਬੀਬੀ ਜਗੀਰ ਕੌਰ ਨੇ ਮਰਦਾਂ ਨਾਲੋਂ ਵੀ ਵੱਧ ਦਲੇਰੀ ਵਿਖਾ ਕੇ ਸਿੱਖਾਂ ਦੀ ਵੱਖਰੀ ਹੋਂਦ ਕਾਇਮ ਕਰਨ ਬਾਰੇ ਸੋਚਿਆ। ਉਸ ਦਾ ਇਹ ਸ਼ਲਾਘਾਯੋਗ ਕਦਮ ਸਿਫਤ ਕਰਨ ਦੇ ਲਾਇਕ ਹੈ। ਪਰ ਦੂਜੇ ਪਾਸੇ ਸਵਾਲ ਪੈਦਾ ਹੁੰਦਾ ਕਿ ਕਾਰ ਤੇ ਸਫ਼ਰ ਕਰਦਿਆਂ ਮੱਧ ਪ੍ਰਦੇਸ਼ ਦੇ ਕਸਬੇ ਗੂਨੇ ਤੋਂ ਹੀ ਪੂਰਨ ਸਿੰਘ ਨੇ ਫੈਕਸ ਕਿਉਂ ਭੇਜੀ? ਰਾਹ ਵਿੱਚ ਹੋਰ ਵੀ ਇੰਨੇ ਸ਼ਹਿਰ ਆਉਂਦੇ ਹਨ, ਉੱਥੇ ਨਹੀਂ ਸੀ ਇਹ ਕੰਮ ਕਰ ਸਕਦਾ? ਕਿਉਂਕਿ ਗੁਨਾ ਕਸਬਾ ਆਰ ਐਸ ਐਸ ਦਾ ਹੈੱਡਕੁਆਟਰ ਹੈ, ਜਿੱਥੇ ਇੱਕ ਸੌ ਵੀਹ ਦੇ ਕਰੀਬ ਸਾਬਕਾ ਆਈ ਏ ਐਸ ਅਫਸਰ ਹਨ, ਜਿਨ੍ਹਾਂ ਦਾ ਕੰਮ ਹੈ ਕਿ ਉਹ ਹਰ ਵੇਲੇ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣ ਦੀਆਂ ਸਕੀਮਾਂ ਘੜਦੇ ਰਹਿੰਦੇ ਹਨ। ਇਹ ਭਲਾ ਉਹ ਕਿਵੇਂ ਬਰਦਾਸ਼ਤ ਕਰ ਸਕਦੇ ਸਨ ਕਿ ਸਿੱਖ ਆਪਣਾ ਵੱਖਰਾ ਕੈਲੰਡਰ ਬਣਾ ਲੈਣ ਤੇ ਦੀਵਾਲੀ, ਦੁਸਹਿਰੇ ਤੇ ਹੋਰ ਹਿੰਦੂ ਤਿਉਹਾਰਾਂ ਤੋਂ ਜਾਨ ਛੁਡਾ ਲੈਣ? ਇਹ ਕੈਲੰਡਰ ਬਣ ਜਾਣ ਤੇ ਸਿੱਖ ਉਹ ਦੀਵਾਲੀ ਮਨਾਉਂਦੇ ਜਿਸ ਦੀਵਾਲੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਈ ਮਿਲੀ ਸੀ। ਰਾਮਚੰਦਰ ਵਾਲੀ ਦੀਵਾਲੀ ਭੁੱਲੀ ਜਾਣੀ ਸੀ। ਇਹਨਾਂ ਨੇ ਪੂਰਨ ਸਿੰਘ ਕੋਲੋਂ ਵਿਚਾਰੀ ਬੀਬੀ ਜਗੀਰ ਕੌਰ ਨੂੰ ਤਨਖਾਹੀਆ ਕਰਾਰ ਦਵਾਇਆ ਤਾਂ ਕਿ ਉਹ ਕੈਲੰਡਰ ਲਾਗੂ ਨਾ ਕਰਵਾ ਸਕੇ। ਇਹਨਾਂ ਨੇ ਪੂਰਨ ਸਿੰਘ ਕੋਲੋਂ ਅੱਤ ਦਾ ਕੋਝਾ ਬਿਆਨ ਦਵਾਇਆ ਕਿ ਸਿੱਖ ਲਵ ਕੁਸ਼ ਦੀ ਔਲਾਦ ਹਨ। ਉਹਨਾਂ ਨੇ ਦੋ ਹੋਰ ਸੰਤਾਂ ਨੂੰ ਵੀ ਪੂਰਨ ਸਿੰਘ ਦੀ ਮਦਦ ਤੇ ਆਉਣ ਦੀ ਚਾਬੀ ਦਿੱਤੀ। ਇਸ ਜੁੰਡਲੀ ਨੇ ਹੀ ਵਿਸ਼ਵ ਸਿੱਖ ਕੌਂਸਲ ਦੇ ਸੈਮੀਨਾਰ, ਜਿਹੜਾ ਕਿ ਕੈਲੰਡਰ ਲਾਗੂ ਕਰਨ ਦੀ ਹਮਾਇਤ ਵਿੱਚ ਰੱਖਿਆ ਗਿਆ ਸੀ ਤੇ ਜਿਸ ਵਿੱਚ ਬੀਬੀ ਜਗੀਰ ਕੌਰ ਦੀ ਭਰਪੂਰ ਸ਼ਲਾਘਾ ਕੀਤੀ ਗਈ ਸੀ, ਵਿੱਚ ਵਿਘਨ ਪਾਉਣ ਲਈ ਬੱਸ ਭਰ ਕੇ ਦੁੱਕੀ ਤਿੱਕੀ ਸਿੱਖ ਭੇਜੇ ਸਨ। ਪਰ ਸਾਨੂੰ ਉਹਨਾਂ ਦੀ ਨੀਅਤ ਦਾ ਪਹਿਲਾਂ ਹੀ ਪਤਾ ਸੀ, ਇਸ ਲਈ ਉਹਨਾਂ ਨੂੰ ਸਫਲਤਾ ਨਾ ਮਿਲੀ। ਪੂਰਨ ਸਿੰਘ ਦੇ ਇੱਕ ਹਮਾਇਤੀ ਸ਼ੇਰ ਸਿੰਘ ਧੰਜਲ ਨਾਂ ਦੇ ਬੰਦੇ ਨੇ ਮੈਨੂੰ ਫੋਨ ਤੇ ਧਮਕੀ ਤੱਕ ਵੀ ਦੇ ਦਿੱਤੀ ਸੀ। ਇੱਕ ਪ੍ਰੈਸ ਕਾਨਫਰੰਸ ਕਰਕੇ ਮੈਂ ਸਾਰੀ ਪ੍ਰੈਸ ਨੂੰ ਦੱਸ ਦਿੱਤਾ ਸੀ ਕਿ ਪੂਰਨ ਸਿੰਘ ਸਾਡੇ ਵੱਲੋਂ ਕਰਵਾਏ ਜਾ ਰਹੇ ਸੈਮੀਨਾਰ ਵਿੱਚ ਖੱਪ ਜ਼ਰੂਰ ਪਵਾਏਗਾ। ਇਹ ਖਬਰ ਅਖਬਾਰਾਂ ਦੇ ਪਹਿਲੇ ਸਫ਼ੇ ਤੇ ਛਪ ਗਈ। ਇਹਨਾਂ ਗੱਲਾਂ ਕਰਕੇ ਕਿਸੇ ਦੀ ਵੀ ਕੋਈ ਚਾਲ ਸਫਲ ਨਾ ਹੋ ਸਕੀ। ਅਸਲ ਵਿੱਚ ਪੂਰਨ ਸਿੰਘ ਤੇ ਉਸਦੇ ਨਾਂ ਦੇ ਦੋ ਸਾਧ ਤਾਂ ਸਿਰਫ ਮੋਹਰੇ ਸਨ, ਪਿੱਛੋਂ ਤਾਂ ਰਾਸ਼ਟਰੀ ਸਿੱਖ ਸੰਗਤ ਦੀ ਹਿੱਲ ਰਹੀ ਸੀ। ਆਰ ਐਸ ਐਸ ਲਈ ਜਿਹੜਾ ਫਾਰਮੂਲਾ ਗੂਨੇ ਬੈਠੇ ਇੱਕ ਸੌ ਵੀਹ ਵਿਦਵਾਨਾਂ ਥਿੰਕ ਟੈਂਕ ਨੇ ਭੇਜਿਆ, ਉਹ ਇਸ ਤਰ੍ਹਾਂ ਹੈ। ਨੰਬਰ ਇੱਕ, ਆਰ ਐਸ ਐਸ ਦੇ ਵਰਕਰਾਂ ਨੂੰ ਸਿੱਖ ਬਣਾਉਣਾ ਤੇ ਵਿਕਾਊ ਸਿੱਖਾਂ ਨੂੰ ਖਰੀਦ ਕੇ ਆਰ ਐਸ ਐਸ ਵਿੱਚ ਭਰਤੀ ਕਰਕੇ ਸਿੱਖ ਰਹਿਤ ਮਰਿਆਦਾ ਤੋਂ ਉਲਟ ਪ੍ਰਚਾਰ ਕਰਨਾ ਤੇ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨਾ। ਨੰਬਰ ਦੋ, ਸਿੱਖਾਂ ਦੇ ਧਾਰਮਿਕ ਆਗੂਆਂ, ਸੰਤ ਮਹਾਤਮਾ, ਡੇਰਿਆਂ ਦੇ ਮੁਖੀਆਂ ਤੇ ਸਿੱਖ ਰਾਜਨੀਤੀ ਵਿੱਚ ਨਰਮ ਖਿਆਲੀਆਂ ਨਾਲ ਚੰਗੇ ਸਬੰਧ ਪੈਦਾ ਕਰਨੇ। ਨੰਬਰ ਤਿੰਨ, ਆਪਣੇ ਪ੍ਰਚਾਰ ਦਾ ਨਿਸ਼ਾਨਾ ਪਿੰਡਾਂ ਨੂੰ ਬਣਾਉਣਾ ਤੇ ਪੇਂਡੂ ਸਿੱਖਾਂ ਨੂੰ ਗੁਰਬਾਣੀ ਦੇ ਗਲਤ ਅਰਥ ਕੱਢ ਕੇ ਤੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਤੇ ਸਿੱਖਾਂ ਨੂੰ ਹਿੰਦੂਆਂ ਦੀ ਹੀ ਅੰਸ਼ ਸਾਬਤ ਕਰਨਾ। ਨੰਬਰ ਚਾਰ, ਹਿੰਦੂ ਮੰਦਰਾਂ ਵਿੱਚ ਕੀਰਤਨ ਦਰਬਾਰ ਕਰਵਾਉਣੇ ਤੇ ਗੁਰਦੁਆਰਿਆਂ ਵਿੱਚ ਹਿੰਦੂ ਧਾਰਮਿਕ ਸਮਾਗਮ ਕਰਵਾਉਣੇ, ਹਿੰਦੂ ਜੱਥਿਆਂ ਕੋਲੋਂ ਕੀਰਤਨ ਕਰਵਾਉਣਾ ਤੇ ਸਿੱਖੀ ਦਿੱਖ ਵਾਲਿਆਂ ਕੋਲੋਂ ਮਾਤਾ ਦੀਆਂ ਭੇਟਾਂ ਗਵਾਉਣੀਆਂ। ਨੰਬਰ ਪੰਜ, ਗੁਰਦੁਆਰਾ ਸਾਹਿਬਾਨ ਵੱਲ ਜਾਂਦਿਆਂ ਰਸਤਿਆਂ ਅਤੇ ਸਿੱਖ ਧਾਰਮਿਕ ਬੋਰਡਾਂ ਦੇ ਥੱਲੇ ਸਿਗਰਟ, ਬੀੜੀ, ਪਾਨ, ਤੰਬਾਕੂ ਦੇ ਖੋਖੇ ਲਵਾਉਣੇ।
ਨੰਬਰ ਛੇ, ਦਸਮ ਗ੍ਰੰਥ ਨੂੰ ਸਿੱਖਾਂ ਦਾ ਅਸਲੀ ਗ੍ਰੰਥ ਸਾਬਤ ਕਰਨਾ ਤੇ ਦਸਮ ਗ੍ਰੰਥ ਵਿੱਚੋਂ ਆਪਣੀ ਮਰਜ਼ੀ ਦੀਆਂ ਟੂਕਾਂ ਕੱਢ ਕੇ ਸਿੱਖਾਂ ਨੂੰ ਹਿੰਦੂ ਸਾਬਤ ਕਰਨਾ। ਨੰਬਰ ਸੱਤ, ਸਿੱਖ ਨਗਰਾਂ, ਸਿੱਖ ਮੁਹੱਲਿਆਂ ਤੇ ਸਿੱਖ ਇਲਾਕਿਆਂ ਦੀ ਨਿਸ਼ਾਨਦੇਹੀ ਕਰਕੇ ਇਲਾਕੇ ਵਿੱਚ ਵੱਧ ਤੋਂ ਵੱਧ ਗੈਰ ਸਿੱਖਾਂ, ਯੂਪੀ ਬਿਹਾਰ ਦੇ ਬਈਆਂ ਨੂੰ ਵਸਾਉਣਾ। ਨੰਬਰ ਅੱਠ, ਸਕੂਲਾਂ ਕਾਲਜਾਂ ਵਿੱਚ ਆਰ ਐਸ ਐਸ ਨਾਲ ਸੰਬੰਧਿਤ ਅਧਿਆਪਕ, ਲੈਕਚਰਰ ਅਤੇ ਪ੍ਰਿੰਸੀਪਲ ਲਾਉਣੇ ਤੇ ਸਿੱਖ ਵਿਦਿਆਰਥੀਆਂ ਵਿੱਚ ਪਤਿਤ ਪੁਣੇ ਦੀ ਲਹਿਰ ਨੂੰ ਸ਼ਹਿ ਦੇਣੀ ਤੇ ਸਿੱਖੀ ਤੋਂ ਦੂਰ ਰੱਖਣ ਲਈ ਉਪਰਾਲੇ ਕਰਨੇ। ਨੰਬਰ ਨੌ, ਪੰਜਾਬ ਬਹੁਗਿਣਤੀ ਸਿੱਖ ਸੂਬੇ ਨੂੰ ਘੱਟ ਗਿਣਤੀ ਸਿੱਖ ਸੂਬਾ ਬਣਾਉਣ ਲਈ ਵੱਧ ਤੋਂ ਵੱਧ ਗੈਰ ਸਿੱਖ ਲੋਕ ਪੰਜਾਬ ਭੇਜਣੇ। ਤੇ ਨੰਬਰ ਦਸ, ਬਾਹਰਲੇ ਰਾਜਾਂ ਤੋਂ ਵੱਧ ਤੋਂ ਵੱਧ ਜਰਾਇਮ ਪੇਸ਼ਾ ਲੋਕਾਂ ਤੇ ਮੰਗਤਿਆਂ ਨੂੰ ਪੰਜਾਬ ਸਿੱਖਾਂ ਦੇ ਘਰਾਂ ਵਿੱਚ ਡਾਕੇ ਮਰਵਾਉਣੇ ਤੇ ਬਾਹਰੋਂ ਆਉਣ ਵਾਲੇ ਹਰੇਕ ਮੰਗਤੇ ਤੇ ਜਰਾਇਮ ਪੇਸ਼ਾ ਲੋਕਾਂ ਨੂੰ ਮੁਫਤ ਸਫ਼ਰ ਦੀ ਸਹਾਇਤਾ ਦੇਣੀ। ਨੰਬਰ ਇੱਕ, ਦੇਸ਼ ਸ਼ਿਵਾ ਬਰ ਮੋਹ ਇਹ ਹੈ ਸ਼ਬਦ ਦੇ ਗਲਤ ਅਰਥ ਕੱਢ ਕੇ ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸ਼ਿਵ ਜੀ ਕੋਲੋਂ ਵਰ ਮੰਗਣ ਦਾ ਪ੍ਰਚਾਰ ਕਰਨਾ। ਨੰਬਰ ਦੋ, ਗੁਰੂ ਤੇਗ ਬਹਾਦਰ ਨਾਲ ਸ਼ਹੀਦ ਹੋਣ ਵਾਲਿਆਂ ਨੂੰ ਭਾਈ ਮਤੀ ਦਾਸ ਸ਼ਰਮਾ ਤੇ ਸਤੀ ਦਾਸ ਸ਼ਰਮਾ ਤੇ ਭਾਈ ਦਿਆਲਾ ਸ਼ਰਮਾ ਦੱਸ ਕੇ ਹਿੰਦੂ ਸਾਬਤ ਕਰਨਾ। ਨੰਬਰ ਤਿੰਨ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਵਾਲੇ ਹਿੰਦੂ ਗੰਗੂ ਬ੍ਰਾਹਮਣ ਦਾ ਨਾਂ ਬਦਲ ਕੇ ਗੰਗੁਲ ਹੱਕ ਮੁਸਲਮਾਨ ਹੋਣ ਦਾ ਪ੍ਰਚਾਰ ਕਰਨਾ। ਨੰਬਰ ਚਾਰ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਕੈਲੰਡਰ ਛਾਪ ਕੇ ਸਾਹਿਬਜ਼ਾਦਿਆਂ ਉੱਪਰ ਰਾਮਚੰਦਰ ਨੂੰ ਅਸ਼ੀਰਵਾਦ ਦਿੰਦੇ ਦਿਖਾਉਣਾ, ਗੁਰੂ ਨਾਨਕ ਦੇ ਕੈਲੰਡਰ ਤੇ ਲਵ ਕੁਸ਼ ਨੂੰ ਅਸ਼ੀਰਵਾਦ ਦਿੱਤਾ ਦਿਖਾਉਣਾ। ਤੇ ਨੰਬਰ ਪੰਜ, ਓਮ ਨਮਾਏ ਸ਼ਿਵਾਏ ਦੀਆਂ ਸੂਰਜੀ ਕਿਰਨਾਂ ਦਸ ਗੁਰੂ ਸਾਹਿਬਾਨ ਤੇ ਦਰਸਾ ਕੇ ਤੇ ਸਭ ਦੇਵੀ ਦੇਵਤਿਆਂ ਦੇ ਪੈਰਾਂ ਵਿੱਚ ਇੱਕ ਓੰਕਾਰ ਨੂੰ ਦਰਸਾਉਣਾ। ਸਿੱਖਾਂ ਲਈ ਚਿੰਤਾ ਦਾ ਵਿਸ਼ਾ। ਨੰਬਰ ਇੱਕ, ਪੰਜਾਬ ਵਿੱਚ ਆਰ ਐਸ ਐਸ ਦੇ ਸਮਾਗਮਾਂ ਤੇ ਮੀਟਿੰਗਾਂ ਵਿੱਚ ਸਥਾਨਕ ਅਕਾਲੀ ਆਗੂ ਤੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਸ਼ਾਮਲ ਹੁੰਦੇ ਹਨ। ਨੰਬਰ ਦੋ, ਹੁਕਮਰਾਨ ਅਕਾਲੀ ਪਾਰਟੀ ਨੇ ਆਰ ਐਸ ਐਸ ਦੀਆਂ ਵਧ ਰਹੀਆਂ ਸਰਗਰਮੀਆਂ ਤੇ ਨਾ ਹੀ ਚਿੰਤਾ ਪ੍ਰਗਟ ਕੀਤੀ ਤੇ ਨਾ ਹੀ ਕੋਈ ਪਾਬੰਦੀ ਲਾਈ ਹੈ। ਨੰਬਰ ਤਿੰਨ, ਸ਼੍ਰੋਮਣੀ ਕਮੇਟੀ ਨੇ ਵੀ ਕੋਈ ਗੰਭੀਰ ਨੋਟਿਸ ਨਹੀਂ ਲਿਆ ਤੇ ਇਸ ਦੀ ਧਰਮ ਪ੍ਰਚਾਰ ਕਮੇਟੀ ਵੀ ਇਸ ਮੁੱਦੇ ਤੇ ਖਾਮੋਸ਼ ਹੈ। ਨੰਬਰ ਚਾਰ, ਸਿੱਖ ਧਰਮ ਸਥਾਨ ਦੇ ਹੈੱਡ ਗ੍ਰੰਥੀ, ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਮੈਂਬਰਾਂ ਤੇ ਅਕਾਲੀ ਨੇਤਾਵਾਂ ਦਾ ਆਰ ਐਸ ਐਸ ਨਾਲ ਸੰਬੰਧ ਰੱਖਣਾ। ਨੰਬਰ ਪੰਜ, ਸਿੱਖਾਂ ਦੇ ਇੱਕਾ ਦੁੱਕਾ ਤੇਜ਼ ਤਰਾਰ ਰਾਜਸੀ ਗਰੁੱਪਾਂ ਨੂੰ ਛੱਡ ਕੇ ਬਾਕੀ ਸਭ ਆਪਣੇ ਰਾਜਸੀ ਸਵਾਰਥਾਂ ਕਾਰਨ ਭੇਦ ਭਰੀ ਖਾਮੋਸ਼ੀ ਅਖਤਿਆਰ ਕਰਕੇ ਬੈਠੇ ਹਨ। ਨੰਬਰ ਛੇ, ਸਿੱਖਾਂ ਦੇ ਧਾਰਮਿਕ ਆਗੂ, ਸੰਤ ਮਹਾਪੁਰਸ਼, ਡੇਰਿਆਂ ਵਾਲੇ ਬਾਬੇ, ਕੀਰਤਨੀਏ, ਕਥਾਵਾਚਕ ਤੇ ਢਾਡੀ ਜਥੇ ਜੋ ਅਕਸਰ ਆਪਣੀ ਪੇਸ਼ਕਾਰੀ ਦਾ ਸਿੱਕਾ ਜਮਾਉਂਦੇ ਰਹਿੰਦੇ ਹਨ, ਕੋਈ ਵੀ ਨੰਗੇ ਧੜ ਮੈਦਾਨ ਵਿੱਚ ਨਹੀਂ ਉਤਰਿਆ ਜੋ ਸਿੱਖ ਪੰਥ ਨੂੰ ਇਸ ਗੰਭੀਰ ਸੰਕਟ ਦਾ ਅਹਿਸਾਸ ਕਰਵਾ ਕੇ ਸਿੱਖਾਂ ਦਾ ਪ੍ਰੇਰਨਾ ਸਰੋਤ ਬਣਿਆ ਹੋਵੇ। ਨੰਬਰ ਸੱਤ, ਸਿੱਖ ਕੌਮ ਦੀ ਵੱਖਰੀ ਪਛਾਣ ਦੱਸਣ ਵਾਲਾ ਨਾਨਕਸ਼ਾਹੀ ਕੈਲੰਡਰ ਸਿੱਖ ਆਗੂਆਂ ਵੱਲੋਂ ਆਰ ਐਸ ਐਸ ਦੇ ਇਸ਼ਾਰੇ ਤੇ ਲਾਗੂ ਨਾ ਹੋਣ ਦੇਣਾ। ਤੇ ਨੰਬਰ ਅੱਠ, ਸਿੱਖ ਕੌਮ ਦੀ ਰਹਿਨੁਮਾਈ ਕਰਨ ਵਾਲੇ ਤਖਤਾਂ ਦੇ ਜਥੇਦਾਰਾਂ ਵੱਲੋਂ ਕੋਈ ਵੀ ਕਾਰਵਾਈ ਨਾ ਕਰਨਾ ਤੇ ਮੀਟਿੰਗਾਂ ਦਾ ਐਲਾਨ ਕਰਕੇ ਕਿਸੇ ਦਬਾਅ ਕਾਰਨ ਮੀਟਿੰਗਾਂ ਮੁਲਤਵੀ ਕਰਨਾ। ਦੂਜੇ ਪਾਸੇ ਰਾਸ਼ਟਰੀ ਸਿੱਖ ਸੰਗਤ ਆਪਣੇ ਵਰਕਰਾਂ ਨੂੰ ਆਦੇਸ਼ ਦਿੰਦੀ ਹੈ। ਨੰਬਰ ਇੱਕ, ਘੱਟ ਗਿਣਤੀਆਂ ਦੇ ਵਿਰੁੱਧ ਹਥਿਆਰਾਂ ਨੂੰ ਇਕੱਠਾ ਕਰਨ ਦੀ ਪ੍ਰਕਿਰਿਆ ਤੇਜ਼ ਕੀਤੀ ਜਾਏ। ਨੰਬਰ ਦੋ, ਸਰਕਾਰੀ ਅਧਿਕਾਰੀਆਂ ਵਿੱਚ ਹਿੰਦੂਤਵ ਨੂੰ ਵਧਾਉਣ ਦਾ ਕੰਮ ਤੇਜ਼ ਕੀਤਾ ਜਾਵੇ।
ਨੰਬਰ ਤਿੰਨ, ਡਾਕਟਰਾਂ ਕੈਮਿਸਟਾਂ ਵਿੱਚ ਹਿੰਦੂਤਵ ਨੂੰ ਵਧਾਇਆ ਜਾਵੇ। ਘੱਟ ਗਿਣਤੀਆਂ ਨੂੰ ਵੇਲਾ ਵਿਹਾ ਚੁੱਕੀਆਂ ਦਵਾਈਆਂ ਦਿੱਤੀਆਂ ਜਾਣ। ਨਵ ਜਨਮੇ ਬੱਚਿਆਂ ਨੂੰ ਅਪੰਗ ਬਣਾਉਣ ਲਈ ਟੀਕੇ ਲਾਏ ਜਾਣ। ਸ਼ੂਦਰ, ਮੁਸਲਮਾਨ, ਈਸਾਈ ਤੇ ਸਿੱਖ ਬਸਤੀਆਂ ਨੇੜੇ ਗਲਤ ਖੂਨਦਾਨ ਕੈਂਪ ਲਾਏ ਜਾਣ। ਨੰਬਰ ਚਾਰ, ਦਲਿਤਾਂ, ਪਛੜੀਆਂ ਸ਼੍ਰੇਣੀਆਂ, ਈਸਾਈਆਂ ਦੀਆਂ ਬਸਤੀਆਂ ਵਿੱਚ ਜੈ ਸ਼੍ਰੀ ਰਾਮ ਦਾ ਨਾਅਰਾ ਪ੍ਰਚਲਿਤ ਕੀਤਾ ਜਾਵੇ। ਜਰਾਇਮ ਪੇਸ਼ਾ ਲੋਕਾਂ ਨੂੰ ਬਸਤੀਆਂ ਦੇ ਨੇੜੇ ਵਧਾ ਕੇ ਸ਼ਰਾਬ, ਨਸ਼ੀਲੀਆਂ ਵਸਤਾਂ, ਜੂਏਬਾਜ਼ ਤੇ ਲਾਟਰੀਆਂ ਦੇ ਅੱਡੇ ਬਣਾਏ ਜਾਣ। ਇਹਨਾਂ ਦੀਆਂ ਇਸਤਰੀਆਂ ਨੂੰ ਦੇਹ ਵਪਾਰ ਲਈ ਉਕਸਾਇਆ ਜਾਵੇ। ਇਹਨਾਂ ਦੇ ਬੱਚਿਆਂ ਨੂੰ ਵੱਧ ਤੋਂ ਵੱਧ ਆਪਣੇ ਸਕੂਲਾਂ ਵਿੱਚ ਲਿਆਂਦਾ ਜਾਏ ਤੇ ਆਰ ਐਸ ਐਸ ਦੀਆਂ ਹਦਾਇਤਾਂ ਅਨੁਸਾਰ ਪੜ੍ਹਾਇਆ ਜਾਏ। ਨੰਬਰ ਪੰਜ, ਗੈਰ ਹਿੰਦੂ ਸਥਾਨਾਂ ਦੇ ਨੇੜੇ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਨੂੰ ਜ਼ਮੀਨ ਥੱਲੇ ਦਬਾਉਣ ਦਾ ਕਾਰਜ ਜਾਰੀ ਰੱਖਿਆ ਜਾਏ। ਅਜਿਹਾ ਸਾਹਿਤ ਰਚਿਆ ਜਾਏ ਕਿ ਸਾਬਤ ਹੋ ਸਕੇ ਕਿ ਚਰਚ ਮਸਜਿਦਾਂ ਦੇ ਸਤੂਪੇ ਪੁਰਾਣੇ ਹਿੰਦੂ ਧਾਰਮਿਕ ਸਥਾਨ ਹਨ, ਜਿਨ੍ਹਾਂ ਨੂੰ ਈਸਾਈ, ਮੁਸਲਮਾਨਾਂ ਤੇ ਬੋਧੀ ਹਮਲਾਵਰਾਂ ਨੇ ਢਹਿ ਢੇਰੀ ਕਰ ਦਿੱਤਾ ਸੀ। ਨੰਬਰ ਛੇ, ਬੋਧਾਂ, ਜੈਨਾਂ, ਈਸਾਈਆਂ ਤੇ ਸਿੱਖਾਂ, ਮੁਸਲਮਾਨਾਂ ਦਾ ਹਿੰਦੂਕਰਨ ਜਾਰੀ ਰੱਖਿਆ ਜਾਏ। ਜੈਨ ਮੰਦਰਾਂ ਵਿੱਚ ਰਾਮ ਦੀ ਪੂਜਾ ਕਰਵਾਈ ਜਾਏ। ਮਸਜਿਦਾਂ ਨੂੰ ਪੁਰਾਣੇ ਮੰਦਰ ਦੱਸ ਕੇ ਹਮਲੇ ਕੀਤੇ ਜਾਣ। ਈਸਾਈ ਮਿਸ਼ਨਰੀਆਂ ਨੂੰ ਪ੍ਰਚਾਰ ਤੋਂ ਸਖਤੀ ਨਾਲ ਰੋਕਿਆ ਜਾਏ। ਲੋੜ ਪੈਣ ਤੇ ਪਰਿਵਾਰ ਸਮੇਤ ਖਤਮ ਕੀਤਾ ਜਾਏ। ਜਦੋਂ ਸਾਰੇ ਗੁਰੂ ਸਾਹਿਬਾਨ ਸਾਂਝੇ, ਗੁਰਬਾਣੀ ਸਾਂਝੀ, ਗੁਰਦੁਆਰੇ ਸਾਂਝੇ ਅਤੇ ਮੰਦਰ ਸਾਂਝੇ, ਗੁਰਪੁਰਬ ਤੇ ਰਾਮਨੌਮੀ ਸਾਂਝੀ, ਤਾਂ ਫਿਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਮੰਦਰ ਕਮੇਟੀਆਂ ਸਾਂਝੀਆਂ ਕਿਉਂ ਨਹੀਂ? ਸੁਦਰਸ਼ਨ ਚੌਹਾਨ, ਪ੍ਰਦੇਸ਼ਿਕ ਸੰਗਠਨ ਮੰਤਰੀ, ਰਾਸ਼ਟਰੀ ਸਿੱਖ ਸੰਗਤ ਪੰਜਾਬ ਦਾ ਕਹਿਣਾ ਹੈ, ਅਕਸਰ ਗੁਰਦੁਆਰਿਆਂ ਵਿੱਚ ਜਾਂ ਹੋਰ ਧਾਰਮਿਕ ਦੀਵਾਨਾਂ ਵਿੱਚ ਸਾਡੇ ਪੰਥਕ ਤੇ ਸਿੱਖ ਵਿਦਵਾਨ ਇਹ ਕਹਿ ਜਾਂਦੇ ਹਨ, ਗੁਰੂ ਉਪਦੇਸ਼ ਚਾਰੇ ਵਰਨਾਂ ਨੂੰ ਸਾਂਝਾ। ਆਮ ਤੌਰ ਤੇ ਹਰ ਗੁਰਦੁਆਰੇ ਦੇ ਦਰਵਾਜ਼ੇ ਵੀ ਚਾਰ ਬਣਾਏ ਜਾਂਦੇ ਹਨ, ਹਰ ਵਚਨ ਲਈ ਇੱਕ ਦਰਵਾਜ਼ਾ। ਚਾਰ ਵਰਨ ਹਨ, ਚਾਰ ਦਰਵਾਜ਼ੇ। ਸਾਰੇ ਜਾਣਦੇ ਹਨ ਕਿ ਇਹ ਵਿਵਸਥਾ ਹਿੰਦੂ ਸਮਾਜ ਦੀ ਪਛਾਣ ਹੈ, ਜਿਸ ਵਿੱਚ ਚਾਰ ਵਰਨ ਭਾਵ ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ। ਮੰਦਰ ਹੋਵੇ ਜਾਂ ਗੁਰਦੁਆਰਾ, ਦੋਨਾਂ ਦਾ ਅਧਿਆਤਮਕ ਦਰਸ਼ਨ ਇੱਕ ਹੀ ਹੈ। ਜਦ ਚਿੰਤਨ ਇੱਕ ਹੈ, ਜੀਵਨ ਮੁੱਲ ਇੱਕ ਹੈ, ਮਾਨ ਬਿੰਦੂ ਇੱਕ ਹੈ, ਜੀਵਨ ਦ੍ਰਿਸ਼ਟੀ ਇੱਕ ਹੈ, ਸੱਭਿਆਚਾਰ ਤੇ ਪਰੰਪਰਾਵਾਂ ਇੱਕ ਹਨ, ਪਰਿਵਾਰ ਸਾਂਝੇ ਹਨ, ਬਾਜ਼ਾਰ ਸਾਂਝੇ ਹਨ, ਵਪਾਰ ਸਾਂਝੇ ਹਨ, ਜਿਉਣਾ ਮਰਨਾ ਸਾਂਝਾ ਹੈ, ਸ਼ਮਸ਼ਾਨ ਸਾਂਝੇ ਹਨ, ਕਲੱਬਾਂ ਸਾਂਝੀਆਂ ਹਨ, ਰਾਜਨੀਤਿਕ ਦਲ ਸਾਂਝੇ ਹਨ। ਜਦ ਸਭ ਕੁਝ ਹੀ ਸਾਂਝਾ ਹੈ, ਗੁਰਪੁਰਬ, ਰਾਮਨੌਮੀ, ਕ੍ਰਿਸ਼ਨ ਜਨਮਾਸ਼ਟਮੀ, ਵਿਸਾਖੀ, ਦੀਵਾਲੀ, ਜਦ ਸਭ ਸਾਂਝੇ ਹਨ, ਤਾਂ ਫਿਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਮੰਦਰ ਕਮੇਟੀਆਂ ਸਾਂਝੀਆਂ ਕਿਉਂ ਨਹੀਂ? ਇਹਨਾਂ ਕਮੇਟੀਆਂ ਵਿੱਚ ਸਹਿਜਧਾਰੀ ਰੂਪ ਅਤੇ ਕੇਸ਼ਾਧਾਰੀ ਰੂਪ ਦਾ ਅੰਤਰ ਕਿਉਂ? ਧਾਰਮਿਕ ਤਿਉਹਾਰ ਮਨਾਉਣ ਅਤੇ ਕਮੇਟੀਆਂ ਬਣਾਉਣ ਵਿੱਚ ਇੱਕ ਕੱਚੀ ਦੀਵਾਰ ਕਿਉਂ? ਇੱਕ ਕੱਚੀ ਕੰਧ ਹਰ ਹਾਲਤ ਵਿੱਚ ਡਿੱਗ ਜਾਣੀ ਚਾਹੀਦੀ ਹੈ। ਨਾ ਤਾਂ ਹਿੰਦੂਆਂ ਦੇ ਲਈ ਗੁਰੂ ਸਾਹਿਬਾਨ ਤੇ ਗੁਰਪੁਰਬ ਬੇਗਾਨੇ ਹਨ ਤੇ ਨਾ ਹੀ ਸਿੱਖਾਂ ਦੇ ਲਈ ਭਗਵਾਨ ਕ੍ਰਿਸ਼ਨ ਬੇਗਾਨੇ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਆਤਮ ਕਥਾ ਸ੍ਰੀ ਬਚਿੱਤਰ ਨਾਟਕ ਵਿੱਚ ਆਪ ਆਪਣੀ ਲੇਖਣੀ ਤੇ ਸ਼ਬਦਾਂ ਦੁਆਰਾ ਸਿੱਧ ਕੀਤਾ ਕਿ ਸਾਰੇ ਗੁਰੂ ਸਾਹਿਬਾਨ ਬੇਦੀ ਅਤੇ ਸੋਢੀ ਵੰਸ਼ਾਂ ਵਿੱਚੋਂ ਪ੍ਰਗਟ ਹੋਏ। ਬੇਦੀ ਅਤੇ ਸੋਢੀ ਵੰਸ਼ ਲਵ ਅਤੇ ਕੁਸ਼ ਦੀ ਔਲਾਦ ਸਨ। ਲਵ ਅਤੇ ਕੁਸ਼ ਦੇ ਪੁੱਤਰ ਸਨ। ਇਸ ਰਿਸ਼ਤੇ ਨਾਲ ਸਾਰੇ ਗੁਰੂ ਸਾਹਿਬਾਨ ਅਤੇ ਗੁਰੂ ਚੇਲੇ ਸੂਰਜਵੰਸ਼ੀ ਹਨ, ਰਘੁਵੰਸ਼ੀ ਹਨ। ਕਿੰਨਾ ਚੰਗਾ ਹੋਵੇ ਜੇਕਰ ਗੁਰਦੁਆਰਾ ਤੇ ਮੰਦਰ ਕਮੇਟੀਆਂ ਸਹਿਜਧਾਰੀ ਤੇ ਕੇਸ਼ਾਧਾਰੀ ਭਰਾ ਮਿਲ ਜੁਲ ਕਰ ਮਨਾਉਣ ਅਤੇ ਉਹਨਾਂ ਨੂੰ ਚਲਾਉਣ, ਤਾਂ ਕਿ ਸਮਾਜ ਵਿੱਚ ਮਿੱਠੀ ਏਕਤਾ ਤੇ ਸਮਰਸਤਾ ਦਾ ਵਾਤਾਵਰਨ ਨਿਰਮਾਣ ਹੋਵੇ।
ਰਾਸ਼ਟਰੀ ਸਿੱਖ ਸੰਗਤ ਰਜਿਸਟਰਡ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਪ੍ਰਿੰਸੀਪਲ ਸਰਦਾਰ ਸੇਵਾ ਸਿੰਘ ਚਾਵਲਾ ਫਰੀਦਕੋਟ, ਮੁੱਖ ਸਕੱਤਰ ਸਰਦਾਰ ਰਘਵੀਰ ਸਿੰਘ ਛੇਹਰਟਾ ਅੰਮ੍ਰਿਤਸਰ ਤੇ ਸੁਦਰਸ਼ਨ ਚੌਹਾਨ ਸੰਗਠਨ ਸਕੱਤਰ ਜਲੰਧਰ ਦੇ ਸਾਂਝੇ ਬਿਆਨ ਦੀ ਹੂਬਹੂਬ ਇਹ ਨਕਲ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।